ਨਮਸਕਾਰ, ਮੈਂ ਹਾਂ ਤੁਹਾਡਾ ਆਪਣਾ ਭਾਰਤ ਭੂਸ਼ਣ ਚਾਵਲਾ। ਤੁਸੀਂ ਦੇਖ ਰਹੇ ਹੋ BB news live. ਅਸੀਂ ਗੱਲ ਕਰਾਂਗੇ ਅੱਜ ਖੜਿਆਲ ਕੋਠੇ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਦੀ, ਜੋ ਕਿ ਪਿਛਲੇ 11 ਸਾਲਾਂ ਤੋਂ ਸੁਨਾਮ ਦੇ ਸੰਗਰੂਰ ਕੈਂਚੀਆਂ ਵਿੱਚ ਬੜੀ ਸ਼ਰਧਾ ਪੂਰਵਕ ਮਾਤਾ ਨੈਣਾ ਦੇਵੀ ਦੇ ਭਗਤਾਂ ਲਈ ਲੰਗਰ ਦਾ ਆਯੋਜਨ ਕੀਤਾ ਗਿਆ ਹੈ, ਜੋ ਕਿ ਸ਼ਹਿਰ ਨਿਵਾਸੀ ਅਤੇ ਪਿੰਡ ਨਿਵਾਸੀਆਂ ਵੱਲੋਂ ਬਹੁਤ ਪੂਰਨ ਸਹਿਯੋਗ ਦਿੱਤਾ ਗਿਆ ਹੈ। ਆਓ ਅਸੀਂ ਉਹਨਾਂ ਦੇ ਮੈਨੇਜਮੈਂਟ ਨਾਲ ਅਤੇ ਉਹਨਾਂ ਦੇ ਦਰਸ਼ਕਾਂ ਨਾਲ, ਉਹਨਾਂ ਦੇ ਸੇਵਾਦਾਰਾਂ ਨਾਲ ਅਤੇ ਜਿਹੜੇ ਲੰਗਰ ਵਿੱਚ ਆਏ ਹਨ, ਉਹਨਾਂ ਨਾਲ ਰੂਬਰੂ ਕਰਾਈਏ।
ਦੇਵੀ ਦਾ ਭੰਡਾਰਾ ਚੱਲ ਰਿਹਾ ਜਿਹੜਾ ਜੀ, 12 ਸਾਲ ਹੋ ਗਏ ਨੇ ਸਾਨੂੰ ਚਲਾਉਂਦੇ ਨੂੰ ਜੀ। ਪਿੰਡ ਖੜਿਆਲ ਕੋਠੇ ਵੱਲੋਂ ਲਗਾਇਆ ਜਾ ਰਿਹਾ ਜੀ ਇਹ, ਸਾਰੀ ਕਮੇਟੀ ਦੇ ਵੱਲੋਂ ਤੇ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਲੱਗ ਰਿਹਾ ਜੀ ਇਹ। ਤੇ ਬਹੁਤ ਧੂਮ ਧਾਮ ਨਾਲ, ਵਧੀਆ ਪਿਆਰ ਨਾਲ ਸਾਡੇ ਸੇਵਾਦਾਰ ਨੇ ਜਿਹੜੇ ਬਹੁਤ ਵਧੀਆ ਸੇਵਾ ਕਰਦੇ ਨੇ ਜੀ, ਬੜੀ ਸ਼ਰਧਾ ਨਾਲ ਸੇਵਾ ਕਰਦੇ ਨੇ। ਯਾਤਰੀਆਂ ਵਾਸਤੇ, ਹਰੇਕ ਵਾਸਤੇ, ਹਸਪਤਾਲਾਂ 'ਚ ਵੀ ਜੋ ਵੀ ਇਹਨਾਂ ਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਆ, ਇਹ ਦੇ ਲੈ ਕੇ ਜਾਂਦੇ ਨੇ ਸੇਵਾਦਾਰ। ਸੇਵਾਦਾਰ ਸਾਰੀ ਸੇਵਾ ਵਾਸਤੇ ਹਾਜ਼ਰ ਖੜੇ ਨੇ। ਇਹ ਸਾਡਾ ਲੰਗਰ 12ਵਾਂ ਸਾਲ, 12ਵਾਂ ਵਿਸ਼ਾਲ ਭੰਡਾਰਾ ਆਪਣਾ ਚੱਲ ਰਿਹਾ ਜੀ ਇਹ। ਤੇ ਜਿੰਨੇ ਵੀ ਕਮੇਟੀ ਦੇ ਮੈਂਬਰ ਨੇ ਸਾਰੇ, ਸਾਡੇ ਸਾਰੇ ਨਾਲ ਨੇ ਜੀ। ਸਹਿਯੋਗ ਸ਼ਹਿਰ ਦਾ ਵੀ ਨਾਲ ਆ, ਸਾਡੇ ਪਿੰਡ ਦਾ ਵੀ ਨਾਲ ਸਹਿਯੋਗ ਆ ਜੀ। ਸਾਰੇ ਵੀਰਾਂ ਦੇ ਸਹਿਯੋਗ ਨਾਲ ਲੰਗਰ ਚੱਲ ਰਿਹਾ ਜੀ ਇਹ ਸਾਡਾ।
14 ਤਰੀਕ ਨੂੰ।
ਇਹ 14 ਤਰੀਕ ਨੂੰ ਸਮਾਪਤੀ ਹੋ ਜੀ, 5 ਤਰੀਕ ਤੋਂ ਸ਼ੁਰੂ ਆ ਜੀ। 5 ਤੋਂ ਸ਼ੁਰੂ ਆ, 14 ਤਰੀਕ ਨੂੰ ਸਮਾਪਤੀ ਆ ਜੀ। ਲੰਗਰ ਪਿਲਾਉਣ ਵਾਲੀ ਦਾ। ਸੱਚੇ ਦਰਬਾਰ ਕੀ ਜੈ। ਜੈ ਕਰੋ ਉੱਚੇ ਭਵਨੇ ਵਾਲੀ ਦਾ। ਜੈ।
ਜੈਕਾਰਾ ਸਨੇਕ ਨੇਤਰ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੈਂ ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਖੜਿਆਲ ਕੋਠਿਆਂ ਦਾ ਮੁੱਖ ਸੇਵਾ ਹੋਣ ਦੇ ਨਾਤੇ ਆਪਣੇ ਇਹ ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ 11ਵਾਂ ਵਿਸ਼ਾਲ ਭੰਡਾਰਾ ਲਗਾ ਰਹੇ ਹਾਂ। ਇਹ ਭੰਡਾਰਾ 5 ਤਰੀਕ ਤੋਂ ਲੈ ਕੇ 13 ਤਰੀਕ ਲਗਾਇਆ ਜਾਵੇਗਾ ਜੀ। ਇਸ ਭੰਡਾਰੇ ਨੂੰ ਅੱਜ 6 ਦਿਨ ਹੋ ਗਏ ਲਗਾਤਾਰ ਚੱਲਦਿਆਂ ਨੂੰ ਜੀ। ਇਸ ਭੰਡਾਰੇ ਦੇ ਵਿੱਚ ਸਾਨੂੰ ਲੋਕਾਂ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ। ਇਹ ਭੰਡਾਰਾ ਸਾਡਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਵਧੀਆ ਢੰਗ ਨਾਲ ਚਲਾਇਆ ਜਾ ਰਿਹਾ ਹੈ ਜੀ ਅਤੇ ਸ਼ਹਿਰ ਵਾਸੀ ਉਰੇ ਆ ਕੇ ਸਾਨੂੰ ਪੂਰਾ ਸਹਿਯੋਗ ਦੇ ਰਹੇ ਹਨ। ਇਹ ਅਸੀਂ 13 ਤਰੀਕ ਨੂੰ ਮਹਾਂਮਾਈ ਦਾ ਜਾਗਰਣ ਕਰਵਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਸੱਦਾ ਦਿੱਤਾ ਹੈ ਅਤੇ ਸ੍ਰੀ ਚਰਨਜੀਤ ਚੰਨੀ ਮੁੱਖ ਕਲਾਕਾਰ ਇਸ ਦੇ ਵਿੱਚ ਮਹਾਂਮਾਈ ਦਾ ਗੁਣਗਾਨ ਕਰਨਗੇ ਜੀ। ਮੈਂ ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਅਤੇ ਪਿੰਡ ਵਾਸੀਆਂ ਨੂੰ ਇਸ ਜਾਗਰਣ ਤੇ ਪਹੁੰਚਣ ਲਈ ਸੱਦਾ ਦਿੰਦਾ ਹਾਂ ਜੀ, ਤਾਂ ਕਿ ਇਸ ਜਾਗਰਣ ਦੇ ਵਿੱਚ ਪਹੁੰਚ ਕੇ ਇਸ ਜਾਗਰਣ ਦੀ ਰੌਣਕ ਵਧਾਈ ਜਾਵੇ ਜੀ। ਮੈਂ ਮੇਰੇ ਸਾਥੀ ਜਿੰਨੇ ਵੀ ਹਨ ਕਮੇਟੀ ਦੇ ਮੈਂਬਰ, ਮੈਂ ਸਾਰਿਆਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਹੜੇ ਇਸ ਲੰਗਰ ਦੇ ਵਿੱਚ ਇਕਜੁੱਟ ਹੋ ਕੇ ਦਿਨ ਰਾਤ ਮਿਹਨਤ ਕਰਕੇ ਇਸ ਲੰਗਰ ਨੂੰ ਸੁਚੱਜੇ ਢੰਗ ਨਾਲ ਚਲਾ ਰਹੇ ਹਨ ਅਤੇ ਇਹ ਸੇਵਾਦਾਰ ਕਿਸੇ ਬੇਝਿਜਕ, ਕਿਸੇ ਬੇਦਬਾਅ ਤੋਂ ਆਪਣੀ ਸੇਵਾ ਨਿਭਾ ਰਹੇ ਹਨ। ਮੇਰੇ ਜਿੰਨੇ ਵੀ ਸਾਥੀ ਵੀਰ ਹਨ, ਮੈਂ ਸਾਰੇ ਸਾਥੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਨ, ਹਰ ਗੱਲ ਦਾ ਮੇਰਾ ਸਾਥ ਦੇ ਰਹੇ ਹਨ। ਸੇਵਾ ਦੇ ਵਿੱਚ, ਬਾਹਰ ਜੋ ਵੀ ਕਿਤੇ ਉਗਰਾਹੀ ਦੇ ਵਿੱਚ ਇੰਨਾ ਸਾਥ ਦੇ ਰਹੇ ਹਨ, ਮੈਂ ਇਹਨਾਂ ਦਾ ਅਹਿਸਾਨ ਨਹੀਂ ਭੁੱਲ ਸਕਦਾ। ਇਹ ਮੇਰੇ ਸੇਵਾਦਾਰ ਤਤਪਰ ਮੇਰੇ ਨਾਲ ਖੜੇ ਰਹਿੰਦੇ ਹਨ। ਅਸੀਂ ਉਰੇ ਸੇਵਾਦਾਰਾਂ ਨੂੰ ਰਹਿਣ ਦਾ ਪੂਰਾ ਸਹੂਲਤ ਦਿੰਦੇ ਹਾਂ। ਪੱਖੇ, ਕੂਲਰ, ਜੋ ਵੀ ਉਰੇ ਸਹੂਲਤ ਹੈ, ਸਾਰੀ ਦਿੱਤੀ ਜਾਂਦੀ ਹੈ। 24 ਘੰਟੇ ਲੰਗਰ ਚੱਲਦਾ ਜੀ, ਕਿਸ ਟਾਈਮ ਵੀ ਯਾਤਰੀ ਰੁਕ ਸਕਦਾ ਹੈ। ਕਿਸੇ ਗੱਲ ਦੀ ਕੋਈ ਕਿਸੇ ਨੂੰ ਔਖਾਪਨ ਨਹੀਂ ਦਿੱਤਾ ਜਾਵੇਗਾ। ਇਸ ਲਈ ਅਸੀਂ ਸਾਰੀ ਕਮੇਟੀ ਆਪਣੇ ਰਲ ਮਿਲ ਕੇ ਇਸ ਲੰਗਰ ਨੂੰ ਬਹੁਤ ਅੱਛੀ ਤਰ੍ਹਾਂ ਚਲਾ ਰਹੇ ਹਾਂ ਅਤੇ ਅਸੀਂ ਕੁਝ ਦਾਨੀ ਸੱਜਣਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਰਿੰਕੂ ਕੁਮਾਰ ਜੀ ਬਾਂਸਲ, ਜੋ ਕਿ ਪ੍ਰਾਪਰਟੀ ਐਡਵਾਈਜ਼ਰ ਦੇ ਪ੍ਰਧਾਨ ਬਣਾਏ ਗਏ ਹਨ, ਉਹ ਅੱਜ ਸਾਰਾ ਦਿਨ ਉਹਨਾਂ ਦਾ ਜਲੇਬੀਆਂ ਦਾ ਲੰਗਰ ਚਲਾਇਆ ਗਿਆ ਤੇ ਕੱਲ੍ਹ ਨੂੰ ਸ਼ੱਕਰਪਾਰਾ ਦਾ ਲੰਗਰ ਚਲਾਇਆ ਜਾਵੇਗਾ ਜੀ। ਉਸ ਤੋਂ ਬਾਅਦ ਸ਼੍ਰੀ ਪੰਡਤਾਂ ਦੇ ਪੰਪ ਵਾਲੇ ਰਜਨੀਸ਼ ਜੀ, ਉਹ ਸਾਨੂੰ ਬਹੁਤ ਵੱਡਾ ਸਹਿਯੋਗ ਦੇ ਗਏ ਹਨ ਅਤੇ ਹੋਰ ਮੇਰੇ ਸਾਥੀ ਕਈ ਇਸ ਲੰਗਰ ਦੇ ਵਿੱਚ ਸਾਨੂੰ ਸਾਥ ਦੇ ਰਹੇ ਹਨ। ਮੈਂ ਇਹਨਾਂ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਜੀ, ਜੋ ਕਿ ਸਾਡੇ ਲੰਗਰ ਦੇ ਨਾਲ ਜੁੜੇ ਹੋਏ ਹਨ। ਜੈ ਮਾਤਾ ਦੀ।
ਜੈਕਾਰਾ ਨੈਣਾ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ।